ਅੱਜ ਆਪਣੇ ਕੋਲ ਨਾ ਓ ਜਨਰਲ Ac ਦੀ ਇਹ ਕੰਪਲੇਂਟ ਆਈ ਆ ਕਿ ਇਹ Ac ਚੱਲਦਾ, Cooling ਇੰਨੀ ਜ਼ਿਆਦਾ ਨਹੀਂ ਕਰਦਾ। ਤੁਸੀਂ ਵੇਖੋ, ਜਿਹੜੀ ਪੰਜ ਅੱਠ ਦੀ ਸਕਸ਼ਨ ਪਾਈਪ ਹੈ, ਇਹਦੇ ਉੱਤੇ ਨਾ ਆਈਸ ਜੰਮਣੀ ਸ਼ੁਰੂ ਹੋ ਜਾਂਦੀ ਹੈ। Cooling ਕਰਦਾ, Cooling ਕਰਨ ਤੋਂ ਬਾਅਦ ਵਿੱਚ ਥੋੜ੍ਹੇ ਟਾਈਮ ਬਾਅਦ ਜਿਹੜਾ ਆਊਟਡੋਰ ਯੂਨਿਟ ਹੈ ਉਹ ਟ੍ਰਿਪ ਕਰ ਜਾਂਦਾ। ਰੀਜ਼ਨ ਇਹਦਾ ਆਪਾਂ ਲੱਭ ਲਿਆ ਹੈਗਾ। ਹੁਣ ਆਪਾਂ ਇਹਦਾ ਜਿਹੜਾ ਇਨਡੋਰ ਯੂਨਿਟ ਹੈ ਨਾ ਉਹ ਉਤਾਰਾਂਗੇ। ਤੁਸੀਂ ਵੇਖੋ ਵੀ Ac ਚੱਲਦਾ, ਗੈਸ ਵੀ ਪੂਰੀ ਆ, ਤੇ ਜਿਹੜੀ ਪੰਜ ਅੱਠ ਦੀ ਪਾਈਪ ਦੇ ਉੱਪਰ ਜਿਹੜੀ ਨਾ ਆਈਸ ਜੰਮਣਾ ਸ਼ੁਰੂ ਹੋ ਜਾਂਦੀ ਹੈ। ਇੱਦਾਂ ਦੇ ਫਾਲਟ ਆਮ ਤੁਹਾਨੂੰ ਨਜ਼ਰ ਆ ਹੀ ਜਾਂਦੇ ਆ, ਤੇ ਰੀਜਨ ਕੀ ਹੈਗਾ ਉਹ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਬਣੇ ਰਿਹਾ ਜੇ ਇਸ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਤਾਂ ਜੋ ਹੋਰ ਕਿਸੇ ਵੀਰ ਭਰਾ ਦਾ ਵੀ ਭਲਾ ਹੋ ਸਕੇ। ਲਓ ਜੀ, ਇਨਡੋਰ ਯੂਨਿਟ ਖੋਲ੍ਹਣ ਲੱਗੇ ਆ ਤੇ ਇੱਥੇ ਤਾਂ ਕੰਮ ਹੀ ਸਾਰਾ ਗੜਬੜੀ ਹੋਈ ਪਈ ਆ। ਨੌਂ ਇੰਚੀ ਦੀਵਾਰ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਬਾਥਰੂਮ ਬਣਾਇਆ ਸੀ, ਤੇ ਬਾਥਰੂਮ ਦੀ ਜਿਹੜੀ ਆ ਚਾਰ ਇੰਚੀ ਜਿਹੜੀ ਆ ਦੀਵਾਰ ਉਹ ਦਵਾ- ਉੱਤੋਂ ਕਰ ਦਿੱਤੀ, ਤੇ ਜਿਹੜੀਆਂ ਪਾਈਪਾਂ ਜਿਹੜੀਆਂ ਇਹਦੇ ਜਿਹੜੇ ਵਾਲ ਨੇ ਜਿੱਥੋਂ ਆਪਾਂ ਖੋਲ੍ਹਣੇ ਹੈਗੇ ਨਟ, ਉਹ ਸਾਰੇ ਇਹਦੇ ਵਿੱਚ ਫਿਕਸ ਹੋ ਚੁੱਕੇ ਨੇ। ਹੁਣ ਆਪਾਂ ਇਹਨੂੰ ਸਾਰੇ ਨੂੰ ਤੋੜ ਲਿਆ ਹੈਗਾ। ਤੋੜਨ ਤੋਂ ਬਾਅਦ ਦੇ ਵਿੱਚ ਇਹਦੇ ਜਿਹੜੇ ਨਟ ਏ ਉਹ ਖੋਲ੍ਹ ਰਹੇ ਆ। ਕਾਫੀ ਤਕਰੀਬਨ ਆਪਾਂ ਨੂੰ ਇੱਕ ਡੇਢ ਘੰਟਾ ਇਹ ਨਟ ਤੱਕ ਪਹੁੰਚਣ 'ਤੇ ਹੀ ਲੱਗ ਗਿਆ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਨਟ ਅੰਦਰਲੇ ਬੰਨੇ ਹੋਣਗੇ ਤੇ ਉਹਨਾਂ ਨੂੰ ਖੋਲ੍ਹਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ, ਤੇ ਜੇਕਰ ਜਿਹੜੀ ਪਾਈਪ ਹੈ ਜ਼ਿਆਦਾ ਓਪਨ ਹੋਵੇ ਤੇ ਉਹ ਆਪਾਂ ਆਸਾਨੀ ਨਾਲ ਖੋਲ੍ਹ ਸਕਦੇ ਹਾਂ। ਇਨਡੋਰ ਯੂਨਿਟ ਆਪਾਂ ਲਾਹ ਲਿਆ ਤੇ ਤੁਸੀਂ ਵੇਖੋਗੇ ਵੇਖਣ ਦੇ ਵਿੱਚ ਇੰਨਾ ਜ਼ਿਆਦਾ ਇਨਡੋਰ ਯੂਨਿਟ ਦਾ ਜਿਹੜਾ ਕੋਇਲ ਇੰਨਾ ਜ਼ਿਆਦਾ ਗੰਦਾ ਨਹੀਂ ਲੱਗਦਾ ਕਿ ਜਿਹਦੇ ਵਾਸਤੇ ਆਪਾਂ ਨੂੰ ਇਹਦੀ Service ਉੱਪਰ ਵੀ ਹੋ ਸਕਦੀ ਸੀ। ਪਰ ਜਿਹੜਾ ਹੁਣ ਮੇਨ ਪੁਆਇੰਟ ਉਹ ਤੁਹਾਨੂੰ ਦਿਖਾਵਾਂਗੇ। ਬਾਹਰੋਂ ਤਾਂ ਚਲੋ ਆਪਾਂ ਇਹਦੀ Service ਕਰ ਲੈਂਦੇ ਆ, ਅੰਦਰਲੇ ਬੰਨੇ ਵਾਲਾ ਜਿਹੜਾ ਕੋਇਲ ਹੈ ਸਾਰੀ ਗੜਬੜੀ ਉੱਥੇ ਹੀ ਮੌਜੂਦ ਹੈਗੀ ਆ। ਇਹ ਤਕਰੀਬਨ ਅੱਠ ਸਾਲ ਤੋਂ Ac ਲੱਗਿਆ ਹੋਇਆ ਸੀ ਤੇ ਇਹਨੂੰ ਕਿਸੇ ਨੇ ਅਜੇ ਤੱਕ ਉਤਾਰ ਕੇ Service ਨਹੀਂ ਕੀਤਾ। Ac ਚੱਲਦਾ, ਇਹਦੀ ਜ਼ਿਆਦਾਤਰ ਜਿਹੜੀ ਹਵਾ ਆਉਂਦੀ ਹੈ ਉਹ ਰੁਕ ਰੁਕ ਕੇ ਆਉਂਦੀ ਹੈ, ਤੇ ਇਹਦਾ ਜਿਹੜਾ ਆਪਾਂ ਸੋਲਿਊਸ਼ਨ ਕਰਨ ਵਾਸਤੇ ਇਨਡੋਰ ਨੂੰ ਆਪਾਂ ਥੱਲੇ ਉਤਾਰਿਆ। ਆਮ ਦੂਜੇ ਏਸੀਆਂ ਨਾਲੋਂ ਜਿਹੜਾ ਨਾ ਓ ਜਨਰਲ ਦਾ Ac ਜਿਹੜਾ ਇਹਦਾ ਕੋਇਲ ਖੋਲ੍ਹਣਾ ਬੜਾ ਆਸਾਨ ਲੱਗਿਆ ਸੀ। ਆਹ ਉੱਪਰਲੇ ਬੰਨੇ ਇੱਕ ਸਪੋਰਟ ਵਾਸਤੇ ਪੱਤੀ ਲੱਗੀ ਹੁੰਦੀ ਹੈ ਤੇ ਇਹਦੇ ਦੋ ਸਕਰੂ ਲੱਗੇ ਹੁੰਦੇ, ਇਹਨੂੰ ਆਪਾਂ ਆਸਾਨੀ ਨਾਲ ਖੋਲ੍ਹ ਦਿੱਤਾ। ਤੇ ਹੁਣ ਤੁਸੀਂ ਵੇਖੋਗੇ ਇਹ ਪਲਾਸਟਿਕ ਦੇ ਜਿਹੜੇ ਇਹਦੇ ਆ ਪੈਨਲ ਨੇ ਉਹਨਾਂ ਦੇ ਨਾਲ ਹੀ ਇਹਨੂੰ ਫਿੱਟ ਕੀਤਾ। ਦੂਜੇ ਲੋਹੇ ਦੇ ਪੈਨਲ ਦੇ ਵਿੱਚ ਜਦੋਂ ਨਟ ਲਾਏ ਹੁੰਦੇ ਆ ਤੇ ਉਹ ਬਹੁਤ ਜ਼ਿਆਦਾ ਔਖੇ ਖੁੱਲ੍ਹਦੇ, ਜ਼ਿਆਦਾਤਰ ਤਾਂ ਨਟ ਜੰਗਾਲੇ ਜਾਂਦੇ ਨੇ। ਤੇ ਹੁਣ ਇੱਧਰਲੇ ਬੰਨੇ ਇੱਕ ਹੋਰ ਸਕਰੂ ਲੱਗਿਆ ਹੈਗਾ, ਉਹਨੂੰ ਆਪਾਂ ਖੋਲ੍ਹ ਦਾਂਗੇ ਤੇ ਜਿਹੜਾ ਇਹਦਾ ਕੋਇਲ ਹੈ ਬਹੁਤ ਹੀ ਆਸਾਨੀ ਨਾਲ ਬਾਹਰ ਆ ਜਾਏਗਾ। ਕੋਇਲ ਦੀ ਦੂਜੀ ਸਾਈਡ ਤੇ ਜਿਹੜੇ ਸਕਰੂ ਲੱਗੇ ਹੁੰਦੇ ਆ, ਇੱਥੇ ਵੀ ਸਿਰਫ ਦੋ ਸਕਰੂ ਲੱਗੇ ਨੇ ਤੇ ਉਹਨਾਂ ਨੂੰ ਆਪਾਂ ਖੋਲ੍ਹ ਦਿੱਤਾ। ਤੇ ਹੁਣ ਤੁਸੀਂ ਵੇਖੋ ਆਹ ਕੋਇਲ ਜਿਹੜਾ Ac ਦੇ ਵਿੱਚੋਂ ਅਲੱਗ ਹੋ ਚੁੱਕਾ ਜਿਹੜੇ ਇਹਦੀ ਬੋਡੀ ਦੇ ਨਾਲੋਂ। ਤੇ ਅੰਦਰਲੇ ਬੰਨੇ ਹੁਣ ਤੁਸੀਂ ਵੇਖੋ, ਆ ਧਿਆਨ ਨਾਲ ਦੇਖੋ, ਡਸਟ ਵੇਖੋ ਕਿੰਨੀ ਜ਼ਿਆਦਾ ਜ਼ਬਰਦਸਤ ਜਿਹੜੀ ਇਹਦੀ ਡਸਟ ਵਿੱਚ ਜੰਮੀ ਹੋਈ ਹੈ। ਇਹੀ ਕਾਰਨ ਹੈ ਕਿ ਜਿਹੜਾ Ac ਸਹੀ ਤਰੀਕੇ ਨਾਲ Cooling ਨਹੀਂ ਕਰਦਾ। ਹੁਣ ਬਲੋਅਰ ਤੁਸੀਂ ਵੇਖੋ, ਬਲੋਅਰ ਦਾ ਕੀ ਹਾਲ ਬਣਿਆ ਪਿਆ। ਚਾਹੇ ਉੱਪਰ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਕੇ Service ਕਰ ਲੈਂਦੇ। ਕਈ ਵੀਰ ਕੀ ਕਰਦੇ ਨੇ, ਇਹਦੇ ਉੱਪਰ ਨਾ ਕੋਇਲ ਛੈਣ ਪਾ ਦਿੰਦੇ ਆ। ਕੋਇਲ ਅਸਲ ਦੇ ਵਿੱਚ ਪਾਉਣ ਵਾਸਤੇ ਨਹੀਂ ਬਣਿਆ Ac। ਕੁਐਲਸ਼ਨ ਦੇ ਨਾਲੋਂ ਚੰਗਾ ਤੁਸੀਂ ਯੂਨਿਟ ਉਤਾਰ ਲਓ। ਕੁਐਲਸ਼ਨ ਜਿਹੜਾ ਹੈ Ac ਨੂੰ ਖਾ ਜਾਂਦਾ। ਜਦੋਂ ਆਪਾਂ ਉਹਦੇ ਉੱਪਰ ਇੱਕ ਵਾਰੀ ਕੁਐਲਸ਼ਨ ਪਾ ਜਾਂਦੇ ਆ, ਨਿਖੜਦਾ ਜਾਂਦਾ, Ac ਸਾਫ਼ ਹੋ ਜਾਂਦਾ, ਪਰ ਜਦੋਂ ਉਹਦਾ ਜਿਹੜਾ ਸ਼ੋਰੇ ਨੂੰ ਉਹ ਹੌਲੀ ਹੌਲੀ ਖਾਣ ਦੇ ਨਾਲ ਨਾਲ ਜਿਹੜੀਆਂ ਉਹਦੀਆਂ ਕੋਇਲਾਂ ਵੀ ਉਹ ਖਾ ਜਾਂਦਾ। ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਕੁਐਲਸ਼ਨ ਯੂਜ਼ ਕਰੋ। ਹਾਂ, ਜਿੱਥੇ ਆਪਣਾ ਮੰਨ ਲਓ ਜਿੱਥੇ ਚਾਰਾ ਨਹੀਂ ਚੱਲਦਾ, ਉੱਥੇ ਤੁਸੀਂ ਕੁਐਲਸ਼ਨ ਯੂਜ਼ ਕਰੋ, ਨਹੀਂ ਤੇ ਆਪਾਂ ਇਨਡੋਰ ਯੂਨਿਟ ਪਾਣੀ ਦੇ ਨਾਲ ਸਾਫ਼ ਕਰੋਗੇ ਤੇ ਉਹ ਬੈਸਟ ਰਹੇਗਾ। ਹੁਣ ਤੁਸੀਂ ਵੇਖੋ ਇਹਦੇ ਤੋਂ ਡਸਟ ਕਿੰਨੀ ਜ਼ਿਆਦਾ ਨਿਕਲ ਰਹੀ ਹੈ, ਥੱਲੇ ਵੇਖੋ ਜਿਹੜੀ ਮਿੱਟੀ ਦੇ ਢੇਰ ਲੱਗਦੇ ਪਏ ਨੇ। ਇਹੀ ਕਾਰਨ ਜਿਹੜਾ ਸੀਗਾ Ac ਪੂਰੀ ਵਧੀਆ ਤਰੀਕੇ ਨਾਲ Cooling ਨਹੀਂ ਸੀ ਕਰ ਰਿਹਾ। ਇਸ ਤਰ੍ਹਾਂ ਦੀ Service ਕਰਨ ਵਾਸਤੇ ਨਾ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਹੈਗਾ, ਕਿਉਂਕਿ ਇੱਕ Ac service ਤੁਸੀਂ ਕਰਨ ਤੇ ਜੇ ਮੰਨ ਲਓ ਵੀ ਚਾਲੀ ਪੰਤਾਲੀ ਮਿੰਟ ਜਾਂ ਇੱਕ ਘੰਟਾ ਲਗਾਉਂਦੇ ਹੋ, ਤੇ ਇਦਾਂ ਦੀ Service ਚਾਰ ਚਾਰ ਪੰਜ ਪੰਜ ਘੰਟੇ ਵੀ ਲੱਗ ਜਾਂਦੇ ਆ, ਕਿਉਂਕਿ ਖੋਲ੍ਹਣ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਕਾਫੀ ਟਾਈਮ ਤੋਂ Ac fit ਹੋ ਜਾਂਦਾ, ਸਕਰੂ ਨਹੀਂ ਹੁੰਦਾ, ਨਟ ਨਹੀਂ ਖੁੱਲ੍ਹਦੇ ਹੈਗੇ, ਕਈ ਵਾਰੀ ਜੰਗਾਲ ਲੱਗਿਆ ਹੁੰਦਾ। ਤੇ ਹੁਣ ਤੁਸੀਂ ਵੇਖੋ ਜਿਵੇਂ ਜਿਵੇਂ ਆਪਾਂ ਇਹਨੂੰ ਪਾਣੀ ਮਾਰ ਮਾਰ ਕੇ Ac ਨੂੰ ਸਾਫ਼ ਕਰਦੇ ਪਏ ਆ, ਤੇ ਇਹਦਾ ਜਿਹੜਾ ਕੋਇਲ ਉਹ ਬਿਲਕੁਲ ਕਲੀਅਰ ਨਜ਼ਰ ਆਉਣ ਲੱਗ ਪਿਆ। ਪਾਣੀ ਆਪਾਂ ਇਹਨੂੰ ਓਨਾ ਕੁ ਟਾਈਮ ਮਾਰਾਂਗੇ ਜਿੰਨਾ ਟਾਈਮ ਇਹਦੇ ਵਿੱਚੋਂ ਜਿਹੜਾ ਆਰ ਪਾਰ ਦਿਖਣਾ ਸ਼ੁਰੂ ਨਹੀਂ ਹੋ ਜਾਂਦਾ ਗਾ। ਮਿਹਨਤ ਕਰੋ, ਰੱਜ ਕੇ ਮਿਹਨਤ ਕਰੋ, ਜਿਹੜਾ ਇਹਦਾ ਕਸਟਮਰ ਨੂੰ ਵੀ ਫਾਇਦਾ ਹੋਵੇ, ਕਿਉਂਕਿ ਆਪਾਂ Ac ਜੇ ਖੋਲ੍ਹ ਹੀ ਲਿਆ ਤੇ ਫਿਰ ਕਿਸੇ ਤਰ੍ਹਾਂ ਦੀ ਕੋਈ ਕਮੀ ਵਿੱਚ ਰਹਿਣੀ ਨਹੀਂ ਚਾਹੀਦੀ। Cooling ਕੋਇਲ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹੁਣ ਜਿਹੜਾ ਆ ਗਈ ਹੈ ਬਲੋਰ ਦੀ ਵਾਰੀ। ਬਲੋਰ ਤੁਸੀਂ ਵੇਖੋ ਵੀ ਇਹਦੇ ਵਿੱਚ ਵੀ ਹੱਦੋਂ ਜ਼ਿਆਦੀ ਡਸਟ ਜੰਮੀ ਪਈ ਆ। ਇਹ ਜਿਹੜੀ ਆ ਪਿਛਲੀ ਵਾਲੀ ਪਾਣੀ ਵਾਲੀ ਟਰੇ ਹੁੰਦੀ ਆ, ਇਹ ਵੀ ਬਿਲਕੁਲ ਬਲੌਕ ਹੋ ਚੁੱਕੀ ਹੈ। ਇਹਦੇ ਕਰਕੇ ਵੀ ਜਿਹੜਾ ਪਾਣੀ ਹੈ ਕਈ ਵਾਰੀ ਆਪਣਾ Ac ਸੁੱਟਣ ਲੱਗ ਪੈਂਦਾ ਹੈਗਾ, ਤੇ ਬਲੋਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਅੰਤ ਹੋਇਆ ਪਿਆ ਗੰਦਗੀ ਵਾਲਾ। ਬਲੋਰ ਤੇ ਤੁਸੀਂ ਵੇਖੋ ਵੀ ਕਿੰਨੀ ਜ਼ਿਆਦਾ ਜਿਹੜੀ ਇਹਦੀ ਡਸਟ ਜੰਮੀ ਪਈ ਆ। ਜਿਵੇਂ ਜਿਵੇਂ ਆਪਾਂ ਇਹਦੇ ਉੱਪਰ ਪਾਣੀ ਮਾਰਦੇ ਹਾਂ ਪ੍ਰੈਸ਼ਰ ਦੇ ਨਾਲ, ਤੇ ਤੁਸੀਂ ਵੇਖੋ ਹੇਠਲੇ ਬੰਨੇ ਜਿਹੜੀ ਆ ਡਸਟ ਦੀਆਂ ਕਿਵੇਂ ਪੇਪੜੀਆਂ ਬਣ ਬਣ ਕੇ ਉਤਰਦੀਆਂ ਪਈਆਂ ਨੇ। ਤਕਰੀਬਨ ਅੱਠ ਸਾਲ ਹੋ ਗਏ ਸੀ ਇਸ Ac ਨੂੰ ਲੱਗੇ ਨੂੰ, ਤੇ ਬਲੋਰ ਤੀਕਰ ਇਸ ਤਰ੍ਹਾਂ ਦੀ Service ਜਿਹੜੀ ਉਹ ਪਹੁੰਚਦੀ ਨਹੀਂ ਸੀਗੀ, ਤੇ ਇਹਦੇ ਕਰਕੇ ਜਿਹੜਾ ਕਸਟਮਰ ਵੀ ਪਰੇਸ਼ਾਨ ਸੀਗਾ। ਪਰੇਸ਼ਾਨੀ ਤਾਂ ਹੋਣੀ ਸੀ ਜਦੋਂ ਇੰਨਾ ਮਹਿੰਗਾ ਆਪਾਂ Ac ਲਵਾ ਲਿਆ ਤੇ ਸਹੀ ਤਰੀਕੇ ਨਾਲ Cooling ਨਾ ਹੋਵੇ ਤੇ ਦੁੱਖ ਤਾਂ ਹੁੰਦਾ ਬਾਈ ਇੰਨੇ ਪੈਸੇ ਲੱਗੇ ਹੋਣ। ਤੇ ਹੁਣ ਤੁਸੀਂ ਵੇਖੋ ਵੀ ਇਹਦੇ ਆਪਾਂ ਬਿਲਕੁਲ ਜਿਹੜਾ ਬਲੋਰ ਵੀ ਸਾਫ਼ ਕਰਦੇ ਪਏ ਆ। ਕਾਫੀ ਟਾਈਮ ਮਿਹਨਤ ਕਰਨ ਤੋਂ ਬਾਅਦ ਦੇ ਵਿੱਚ ਹੁਣ ਤੁਸੀਂ ਵੇਖੋ ਜਿਹੜਾ Ac ਦਾ ਇਨਡੋਰ ਯੂਨਿਟ ਦਾ ਬਲੋਰ ਏ ਉਹ ਕਿੰਨਾ ਜ਼ਿਆਦਾ ਸਾਫ਼ ਨਜ਼ਰ ਆ ਰਿਹਾ, ਤੇ ਕੋਇਲ ਵੀ ਬਿਲਕੁਲ ਸਾਫ਼ ਹੋ ਚੁੱਕਾ। ਤੇ ਥੱਲੇ ਤੁਸੀਂ ਵੇਖੋ ਮਿੱਟੀ ਦੇ ਜਿਹੜੇ ਨਾ ਢੇਰ ਲੱਗੇ ਪਏ ਆ, ਅਜੇ ਤਾਂ ਮਿੱਟੀ ਜਿਹੜੀ ਆ ਪਾਣੀ ਦੇ ਨਾਲ ਰੁੜ ਗਈ ਹੈਗੀ ਆ। ਤੇ ਇਦਾਂ ਦੀ Ac ਦੀ ਜਦੋਂ Service ਹੋ ਜਾਂਦੀ ਹੈ ਤੇ Ac ਦੇ ਵਿੱਚ ਜਾਨ ਪੈ ਜਾਂਦੀ ਹੈ। ਵੈਕਿਊਮ ਕਰਾਉਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਜਿਹੜੀ ਹੈ ਇਹਦੇ ਵਿੱਚ ਆਰ ਚਾਰ ਸੌ ਦਸ ਜਿਹੜੀ ਹੈ ਗੈਸ ਹੈਗੀ ਆ, ਤੇ ਉਹਨੂੰ ਆਪਾਂ ਦੁਬਾਰਾ ਇਨਡੋਰ ਯੂਨਿਟ ਦੇ ਵਿੱਚ ਆਪਾਂ ਭੇਜਾਂਗੇ। ਇਧਰੋਂ ਐਲਕੀਆਂ ਦੇ ਆਪਾਂ ਜਿਹੜੀ ਹੈ ਗੈਸ ਉਹ ਖੋਲ੍ਹ ਦਿੱਤੀ ਹੈਗੀ ਹੈ। Ac ਨੂੰ ਆਪਾਂ ਔਨ ਕਰ ਦਿੱਤਾ ਤੇ ਗੈਸ ਵੀ ਜਿਹੜੀ ਇਹਦੇ ਵਿੱਚ ਪੂਰੀ ਹੈਗੀ ਆ, ਅੰਪੇਅਰ ਵੀ ਅੱਠ ਲੈ ਰਿਹਾ। ਤੇ ਇਹ ਤੁਸੀਂ ਪਾਈਪ ਵੇਖੋ, ਜਿਸ ਪਾਈਪ ਦੇ ਉੱਪਰ ਪਹਿਲਾਂ ਆਈਸ ਬਰਫ਼ ਜੰਮੀ ਹੋਈ ਸੀਗੀ, ਉਹ ਹੁਣ ਨਾਰਮਲ ਟੈਂਪਰੇਚਰ ਦੇ ਉੱਪਰ ਠੰਡੀ ਤਾਂ ਹੋ ਰਹੀ ਆ, ਪਰ ਇੰਨੀ ਜ਼ਿਆਦਾ ਠੰਡੀ ਨਹੀਂ ਹੋ ਰਹੀ ਕਿ ਇਹਦੇ ਉੱਪਰ ਬਰਫ਼ ਜਿਹੜੀ ਹੈ ਉਹ ਜੰਮ ਸਕੇ। ਹੁਣ ਆਪਾਂ ਪਹੁੰਚੇ ਹਾਂ ਇਨਡੋਰ ਯੂਨਿਟ ਦੇ ਕੋਲ, ਤੇ ਤੁਸੀਂ ਵੇਖੋ ਵੀ ਹਵਾ ਕਿਵੇਂ ਜਿਵੇਂ ਕੂਲਰ ਦੇ ਫਰਾਟੇ ਨਾਲ ਹਵਾ ਆਉਂਦੀ ਏ, ਇੰਨੀ ਸਪੀਡ ਨਾਲ ਹਵਾ ਆ ਰਹੀ ਏ, ਸਾਰੀ ਪ੍ਰੋਪਰ ਬਿਲਕੁਲ ਸਹੀ ਹਵਾ ਆ ਰਹੀ ਹੈ।
ਇਹ ਆ Ac ਨੂੰ ਲਾਹ ਕੇ Service ਕਰਨ ਦਾ ਜਿਹੜਾ ਸਭ ਤੋਂ ਵੱਡਾ ਬੈਨੀਫਿਟ। ਤੇ ਹੁਣ ਤੁਸੀਂ ਵੇਖੋ, ਇਹਦਾ ਰੂਮ ਟੈਂਪਰੇਚਰ ਜਿਹੜਾ ਗ੍ਰਿਲ ਦਾ ਟੈਂਪਰੇਚਰ ਹੈ, ਉਹ ਅੱਠ ਡਿਗਰੀ ਟੈਂਪਰੇਚਰ ਮੌਜੂਦ ਹੈਗਾ। ਜੇਕਰ ਤੁਹਾਡੇ ਵੀਡੀਓ ਪਸੰਦ ਆਈ ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਕਮੈਂਟਾਂ ਦੇ ਵਿੱਚ ਜਰੂਰ ਆਪਣੀ ਰਾਏ ਪੇਸ਼ ਕਰਨਾ। ਤੇ ਜੇਕਰ ਤੁਸੀਂ ਕਿਸੇ ਗੱਲ ਦਾ ਸਵਾਲ ਜਵਾਬ ਕਰਨਾ ਚਾਹੁੰਦੇ ਹੋ ਤੇ ਆਪਾਂ ਨੂੰ ਸਿੱਧਾ ਡਾਇਰੈਕਟ ਮੈਸੇਜ ਵੀ ਕਰ ਸਕਦੇ।